ਲਓ ਜੀ, ਅੱਜ ਬੀ ਆਰ ਯੁਵਕ ਸੇਵਾਵਾਂ ਸਪੋਰਟਸ ਅਕੈਡਮੀ ਪਿੰਡ ਮਹਿੰਦੀਪੁਰ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸਪੁਰ ਵਿਖੇ ਜਿਹੜੀ ਚੱਲ ਰਹੀ ਆ, ਉਹਦੇ ਵਿੱਚ ਇੱਕ ਮੋਤੀ ਅੱਜ ਹੋਰ ਪ੍ਰੋ ਹੋ ਰਿਹਾ। ਸਾਡੇ ਵਿਚਕਾਰ ਇੱਕ ਨਵੇਂ ਖਿਡਾਰੀ ਕਰਨ ਸੱਲਣ। ਇੱਧਰ ਦੇਖੋ ਜੀ ਕਰਨ ਜੀ, ਬਹੁਤ ਬਹੁਤ welcome ਤੁਹਾਡਾ, ਜੀ ਆਇਆਂ ਨੂੰ। ਕਰਨ ਨੂੰ ਮਿਲਾ ਕੇ ਸਾਡੇ ਕੋਲ ਖਿਡਾਰੀ ਅੱਜ 16 ਹੋ ਗਏ ਆ। 15ਵਾਂ ਖਿਡਾਰੀ ਪਿਛਲੇ ਹਫ਼ਤੇ ਐਡ ਹੋਇਆ ਸੀ। ਸੋ ਇੱਕ ਵਾਰੀ ਜੈਕਾਰਾ ਲਾਓ, ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੀ ਆਰ ਯੁਵਕ ਸੇਵਾਵਾਂ ਸਪੋਰਟਸ ਅਕੈਡਮੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੋ ਬੜੀ ਖੁਸ਼ੀ ਦੀ ਗੱਲ ਆ ਜੀ, ਪਿੰਡ ਮਹਿੰਦੀਪੁਰ ਦੇ ਬਹੁਤ ਸਾਰੇ ਬੱਚੇ ਹਰ ਰੋਜ਼ ਸ਼ਾਮ ਨੂੰ 7 ਵਜੇ ਤੋਂ ਲੈ ਕੇ 9:30 ਵਜੇ ਤੱਕ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸਪੁਰ ਵਿਖੇ ਦੋ ਕੋਰਟ ਬਣੇ ਆ ਬੈਡਮਿੰਟਨ ਦੇ, ਤੁਸੀਂ ਦੇਖ ਰਹੇ ਹੋ, ਜਿਹਦੇ ਵਿੱਚ ਹਰ ਰੋਜ਼ ਬੱਚੇ 2 ਤੋਂ 2.5 ਘੰਟੇ ਪ੍ਰੈਕਟਿਸ ਕਰਦੇ ਆ। ਬਹੁਤ ਸਾਰੇ ਬੱਚੇ ਸਟੇਟ ਲੈਵਲ ਲਈ ਵੀ ਪਹੁੰਚ ਚੁੱਕੇ ਆ। ਤੇ ਅੱਜ ਇੱਕ ਨਵਾਂ ਮੋਤੀ ਜੁੜਨ ਜਾ ਰਿਹਾ, ਕਰਨ ਸੱਲਣ। ਮੈਂ ਚਾਹੂੰਗਾ ਵੀ ਉਹ ਸਾਰੇ ਖਿਡਾਰੀਆਂ ਨਾਲ ਹੱਥ ਮਿਲਾਵੇ ਜਾ ਕੇ। ਇੱਧਰਲੇ ਪਾਸੋਂ ਸ਼ੁਰੂ ਹੋ ਜਾਓ, ਪੱਲਵੀ ਤੋਂ ਸ਼ੁਰੂ ਹੋ ਕੇ ਸਾਰਿਆਂ ਨਾਲ ਹੱਥ ਮਿਲਾਓ। ਜਲਦੀ ਜਲਦੀ ਹੱਥ ਮਿਲਾ ਕੇ ਫਟਾਫਟ ਲਾਈਨ 'ਚ ਲੱਗ ਜਾਓ। ਇਹ ਜੀ ਅੱਜ ਬਹੁਤ ਹੀ ਵਡਭਾਗਾ ਦਿਨ ਆ, ਸੋਮਵਾਰ 10 ਮਾਰਚ 2025। ਤੁਸੀਂ ਲਾਈਨ 'ਚ ਖੜ੍ਹੇ ਹੋ ਜਾਓ ਜੀ, ਭਾਵਨਾ ਦੇ ਉਰਲੇ ਪਾਸੇ ਜਾ ਕੇ। ਇੱਥੇ ਖੜ੍ਹ ਜਾਓ, ਕੋਈ ਨਹੀਂ, ਸੈਂਟਰ 'ਚ ਖੜ੍ਹ ਜਾਓ, ਸ਼ਾਬਾਸ਼। ਸੋ ਮੈਂ ਇੱਕ ਵਾਰ ਫੇਰ ਰੂਬਰੂ ਕਰਾਵਾਂ ਸਾਰੇ ਖਿਡਾਰੀਆਂ ਨੂੰ, ਸਾਡਾ ਇਹ ਰੂਲ ਆ। ਨਵਾਂ ਖਿਡਾਰੀ ਐਡ ਹੋਏ ਕਰਨ ਸੱਲਣ, ਕਿੱਦਾਂ ਲੱਗਦਾ?
ਬਹੁਤ ਵਧੀਆ ਲੱਗਦਾ ਜੀ।
ਵਧੀਆ ਲੱਗ ਰਿਹਾ ਤੁਹਾਨੂੰ? ਡੇਲੀ ਟ੍ਰੇਨਿੰਗ ਕਰਦੇ ਆ, ਕੀ ਸਿੱਖਦੇ ਕੁਛ?
ਹਾਂਜੀ, ਸਿੱਖਦੇ।
ਬਹੁਤ ਕੁਛ ਸਿੱਖਦੇ। ਕਿੰਨਾ ਚਿਰ ਹੋ ਗਿਆ ਤੁਹਾਨੂੰ ਖੇਡਦਿਆਂ ਨੂੰ?
ਸਾਨੂੰ ਹੋ ਗਏ 2-2.5 ਸਾਲ ਜੀ।
ਕਿੰਨੇ ਕੁ ਮੈਡਲ ਜਿੱਤ ਲਏ?
ਹੋ ਗਏ ਤਿੰਨ, ਚਾਰ ਪੰਜ ਮੈਡਲ ਹੋ ਗਏ।
ਚਾਰ ਪੰਜ ਮੈਡਲ ਹੋ ਗਏ, ਸਰਟੀਫਿਕੇਟ ਵੀ ਜਿੱਤ ਲਏ ਹੋਣੇ ਨਾ?
ਹਾਂਜੀ।
ਠੀਕ ਆ। ਸਟੇਟ ਲੈਵਲ ਕਿੱਥੇ ਕਿੱਥੇ ਖੇਲ ਕੇ ਆਏ ਆ?
ਇੱਕ ਜੀ ਬਰਨਾਲੇ, ਇੱਕ ਮਲੇਰਕੋਟਲੇ।
ਮਲੇਰਕੋਟਲੇ। ਇਹ ਜੀ ਗੁਰਵਿੰਦਰ ਗੈਵੀ, ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਜੀ।
ਤੁਹਾਨੂੰ ਕਿੱਦਾਂ ਜੀ ਗਗਨਦੀਪ?
ਬਹੁਤ ਵਧੀਆ ਲੱਗਦਾ ਜੀ।
ਕਿੱਥੇ ਕਿੱਥੇ ਖੇਲ ਆਏ ਤੁਸੀਂ?
ਅਸੀਂ ਬਰਨਾਲੇ।
ਅੱਗੇ ਕੀ ਅਚੀਵਮੈਂਟ ਆ?
ਅੱਗੇ ਜੀ ਨੈਸ਼ਨਲ, ਇੰਟਰਨੈਸ਼ਨਲ।
ਨੈਸ਼ਨਲ। ਕੇਸ਼ਵ ਬੱਧਣ, ਕਿੱਥੇ ਕਿੱਥੇ ਖੇਲ ਆਏ ਤੁਸੀਂ?
ਜੀ ਮੈਂ ਬਰਨਾਲੇ, ਮਲੇਰਕੋਟਲੇ ਤੇ ਇੱਥੇ ਨਵਾਂਸ਼ਹਿਰ ਵੀ ਸਟੇਟ ਖੇਲਿਆ।
ਹਾਂ, ਲਗਭਗ 2.25 ਸਾਲ ਹੋ ਗਏ ਆ। ਕਿੰਨੇ ਕੁ ਮੈਡਲ ਜਿੱਤ ਲਏ?
ਅੱਠ ਮੈਡਲ ਜਿੱਤੇ।
ਅੱਠ ਮੈਡਲ ਜਿੱਤ ਲਏ। ਧਰਮੇਸ਼ ਜੀ, ਤੁਸੀਂ ਕਿੱਥੇ ਕਿੱਥੇ ਖੇਲੇ?
ਲਸਾੜੇ, ਨਵਾਂਸ਼ਹਿਰ।
ਕਿੱਦਾਂ ਲੱਗਦਾ ਗਰਾਊਂਡ ਜਾ ਕੇ?
ਜੀ ਬਹੁਤ ਵਧੀਆ।
ਵਧੀਆ ਲੱਗਦਾ। ਹੁਣ ਕਿਹੜੇ ਸੁਪਨੇ ਲੈ ਰਹੇ ਵੀ ਅੱਗੇ ਕੀ ਕਰਨਾ?
ਜੀ ਵਰਲਡ ਲੈਵਲ।
ਵਰਲਡ ਲੈਵਲ ਜਾਣਾ। ਮਿਹਨਤ ਕਰੋ, ਠੀਕ ਹੈ, ਡੇਲੀ। ਕ੍ਰਿਸ਼ਵ?
ਤੁਹਾਡੇ ਕੀ ਸੁਪਨੇ ਆ?
ਜੀ, ਵਰਲਡ ਲੈਵਲ ਜਾਣਾ।
ਵਰਲਡ ਲੈਵਲ ਜਾਣਾ। ਤੁਸੀਂ ਮਿਹਨਤ ਕਰੋ, ਬਹੁਤ ਮਿਹਨਤ ਦੀ ਲੋੜ ਆ, ਕਿਉਂਕਿ ਦੋ ਕੋਰਟ ਹੁਣ ਬਣ ਗਏ ਆ। ਚਰਨਜੀਤ ਜੀ, ਤੁਸੀਂ?
ਅਸੀਂ ਵਰਲਡ ਲਈ ਖੇਲਣਾ।
ਵਰਲਡ ਲਈ ਖੇਲਣਾ ਹੈ। ਹੁਣ ਇਸ ਵੇਲੇ ਤੁਸੀਂ ਲਗਭਗ 2.25 ਸਾਲ, 2.5 ਸਾਲ ਹੋ ਚੁੱਕੇ ਆ, ਕਿੰਨੇ ਕੁ ਮੈਡਲ ਜਿੱਤ ਲਏ?
ਅਸੀਂ ਤਿੰਨ ਚਾਰ ਮੈਡਲ ਜਿੱਤ ਲਏ ਜੀ।
ਤਿੰਨ ਚਾਰ ਮੈਡਲ ਜਿੱਤ ਲਏ। ਕਿੱਥੇ ਕਿੱਥੇ ਖੇਲੇ?
ਅਸੀਂ ਬਰਨਾਲੇ, ਲਸਾੜੇ, ਇੱਥੇ ਨਵਾਂ ਸ਼ਹਿਰ ਸਟੇਡੀਅਮ।
ਖੇਡਾਂ ਵਤਨ ਪੰਜਾਬ ਵਿੱਚ ਜਿੱਤਿਆ ਸੀ ਮੈਡਲ? ਖੇਡਾਂ ਵਤਨ ਪੰਜਾਬ ਵਿੱਚ ਭਾਗ ਲਿਆ ਸੀ ਨਾ?
ਹਾਂਜੀ।
ਹਾਂ, ਠੀਕ ਆ। ਇਹ ਨਵਾਂ ਬੱਚਾ ਆਇਆ ਜੀ, ਕਰਨ ਸੱਲਣ। ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਸਰ।
ਵਧੀਆ ਲੱਗਦਾ। ਕੀ ਸੋਚ ਕੇ ਆਏ ਤੁਸੀਂ ਵੀ ਕੀ ਕਰਨਾ ਚਾਹੁੰਦੇ ਆ?
ਅਸੀਂ ਸਟੇਡੀਅਮ ਖੇਲਣਾ।
ਹਾਂ, ਸਟੇਟ ਲਈ ਖੇਲਣਾ, ਇੱਕ ਵਧੀਆ ਖਿਡਾਰੀ ਬਣਨਾ।
ਜੀ।
ਜਿਹੜੀ ਸਾਡਾ ਮੇਨ ਉਪਰਾਲਾ ਗੁਰੂ ਘਰ ਵੱਲੋਂ ਇਹ ਆ, ਕਮੇਟੀ ਦਾ, ਕਿ ਬੱਚਿਆਂ ਨੂੰ ਮਾੜੀ ਸੰਗਤ ਤੋਂ ਬਚਾਉਣਾ। ਇੱਕ ਚੰਗੀ ਸੰਗਤ ਵਿੱਚ ਆ ਕੇ ਤੁਹਾਨੂੰ ਕਿੱਦਾਂ ਲੱਗਦਾ?
ਬਹੁਤ ਵਧੀਆ ਲੱਗਦਾ ਜੀ।
ਜੋ ਰੂਲ ਰੈਗੂਲੇਸ਼ਨ ਹੈ, ਜੋ ਤੁਹਾਨੂੰ ਇੱਥੇ ਸਿਖਾਇਆ ਜਾਣਾ, ਉਹਦੇ ਮੁਤਾਬਕ ਚੱਲੋਗੇ ਨਾ?
ਹਾਂਜੀ।
ਠੀਕ ਹੈ। ਇਹ ਹੈ ਜੀ ਨਿਰਵੈਰ ਬੱਧਣ। ਤੁਸੀਂ ਕਿੱਥੇ ਕਿੱਥੇ ਖੇਲ ਆਏ?
ਜੀ, ਮੈਂ ਜੀ ਮੋਹਾਲੀ ਖੇਡਿਆ, ਨਵਾਂ ਸ਼ਹਿਰ, ਲਸਾੜੇ।
ਕਿੰਨੇ ਕੁ ਮੈਡਲ ਜਿੱਤ ਲਏ?
ਮੈਂ ਛੇ ਮੈਡਲ ਜਿੱਤ ਲਏ ਤੇ 10 ਸਰਟੀਫਿਕੇਟ।
ਕਿੱਦਾਂ ਲੱਗਦਾ ਤੁਹਾਨੂੰ ਮੈਡਲ ਜਿੱਤ ਕੇ?
ਸਰ ਜੀ, ਬਹੁਤ ਵਧੀਆ।
ਕੀ ਕਹਿਣਾ ਚਾਹੋਗੇ ਹੋਰ ਖਿਡਾਰੀਆਂ ਨੂੰ?
ਹੋਰ ਖਿਡਾਰੀਆਂ ਨੂੰ ਇਹੀ ਉਹ ਸੂਚਨਾ ਦਿੱਤੀ ਜਾਂਦੀ ਕਿ ਸਾਰੇ ਵੀ ਖੇਡਾਂ ਨਾਲ ਜੁੜੋ, ਕਿਉਂਕਿ ਖੇਡਾਂ ਨਾਲ ਜਿਹੜੀਆਂ ਨਾ ਆਪਾਂ ਸਾਰੇ ਅਸੀਂ ਕਦੇ ਵੀ ਜ਼ਿਆਦਾ ਬਿਮਾਰ ਵੀ ਨਹੀਂ ਹੁੰਦੇ ਆ। ਹਾਂਜੀ।
ਖੇਡਾਂ ਤੋਂ ਇਲਾਵਾ ਤੁਹਾਨੂੰ ਉੱਥੇ ਹੋਰ ਕੀ ਕੀ ਸਿਖਾਲਦੇ ਆ?
ਸਾਡੀ ਮੈਡੀਟੇਸ਼ਨ ਹੁੰਦੀ ਹੈ ਅਤੇ ਪ੍ਰੈਕਟਿਸ ਕਰਾਉਂਦੇ ਆ।
ਹੋਰ ਇਹ ਤੋਂ ਇਲਾਵਾ ਹੋਰ ਕੀ ਸਿੱਖਦੇ?
ਰਾਸ਼ਟਰੀ ਗਾਨ ਵੀ ਕਰਦੇ।
ਰਾਸ਼ਟਰੀ ਗਾਨ ਕਰਦੇ ਆ। ਕਿਤੇ ਘੁੰਮਣ ਵੀ ਲੈ ਜਾਣੇ ਆ ਤੁਹਾਨੂੰ?
ਹਾਂਜੀ।
ਕਿੱਥੇ ਕਿੱਥੇ ਘੁੰਮੇ?
ਅਸੀਂ ਜੀ ਕਦੇ ਬਾਰਾਦਰੀ ਗਾਰਡਨ ਜਾਂਦੇ ਤੇ ਕਦੇ ਨਵਾਂਸ਼ਹਿਰ ਸਟੇਡੀਅਮ।
ਸਟੇਡੀਅਮ, ਠੀਕ। ਇਹ ਹੈ ਜੀ ਅਰਮਾਨ ਸੱਲਣ। ਤੁਹਾਨੂੰ ਕਿੱਦਾਂ ਲੱਗਦਾ?
ਜੀ, ਬਹੁਤ ਵਧੀਆ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਜੀ, ਮਹੀਨਾ ਕੁ ਹੋ ਗਿਆ।
ਮਹੀਨਾ ਕੁ। ਕੀ ਕੀ ਸਿੱਖ ਲਿਆ?
ਬਹੁਤ ਕੁਛ ਜੀ।
ਸਿੱਖਦੇ ਕੁਛ ਕਿ ਨਹੀਂ? ਅੱਗੇ ਨਾਲੋਂ ਗੇਮ ਵਧੀਆ ਹੋਈ ਆ?
ਜੀ, ਹਾਂਜੀ।
ਸਿੱਖ ਰਹੇ ਆ ਨਾ? ਇਹ ਹੈ ਜੀ, ਇਹਦਾ ਨਾਂ ਅਸੀਂ ਕੈਪਟਨ ਰੱਖਿਆ ਹੈ, ਪਰ ਇਹਦਾ ਨਾਂ ਹੈ ਕਰਨਵੀਰ।
ਜੀ, ਤਨਵੀਰ।
ਤਨਵੀਰ ਸੱਲਣ। ਤਨਵੀਰ ਜੀ, ਤੁਸੀਂ ਕਿੰਨਾ ਕੁ ਸਿੱਖ ਲਿਆ?
ਜੀ, ਬਹੁਤ ਕੁਛ।
ਅੱਗੇ ਨਾਲੋਂ ਕੀ ਕੀ ਆ ਗਿਆ ਤੁਹਾਨੂੰ ਖੇਡਣਾ? ਸ਼ਾਟ ਮਾਰਨੀ ਆ ਗਈ? ਡਰਾਪ ਮਾਰਨਾ ਆ ਗਿਆ?
ਜੀ, ਹਾਂਜੀ।
ਸਰਵਿਸ ਕਰਨੀ ਆ ਗਈ?
ਜੀ, ਹਾਂਜੀ।
ਰੈਕਟ ਕਿੱਦਾਂ ਫੜਨਾ ਪਤਾ ਲੱਗ ਗਿਆ?
ਜੀ, ਹਾਂਜੀ।
ਹੋਰ ਤੁਸੀਂ ਅੱਗੇ ਤੁਹਾਡੇ ਕੀ ਸੁਪਨੇ ਹੈਗੇ ਆ?
ਜੀ, ਵਰਲਡ ਲੈਵਲ ਪਹੁੰਚਣਾ।
ਵਰਲਡ ਲੈਵਲ ਪਹੁੰਚਣਾ। ਕਿੰਨੀ ਉਮਰ ਤੁਹਾਡੀ?
ਜੀ, 8 ਸਾਲ।
8 ਸਾਲ ਦਾ। 8 ਸਾਲ ਦਾ ਬੱਚਾ ਜੀ, ਦੇਖੋ, ਇਹ ਤਨਵੀਰ ਸੱਲਣ ਆ, ਜਿਹਦੇ ਬੜੇ ਬੜੇ ਸੁਪਨੇ ਆ, ਜ਼ਰੂਰ ਪੂਰੇ ਹੋਣਗੇ। ਇਹ ਹੈ ਜੀ ਰਮਨ ਸੱਲਣ, 8 ਸਾਲ ਦਾ ਬੱਚਾ। ਤੁਸੀਂ ਅੱਗੇ ਕੀ ਕਰਨਾ ਚਾਹੁੰਦੇ ਆ?
ਹਾਂਜੀ, ਵਰਲਡ ਲੈਵਲ ਦਾ।
World level. World level ਦਾ ਮਤਲਬ ਪਤਾ ਕੀ ਹੈ? ਪੂਰੀ ਦੁਨੀਆ ਵਿੱਚ ਜਾ ਕੇ ਖੇਡਣਾ, ਪੂਰੇ ਸੰਸਾਰ ਵਿੱਚ ਜਾ ਕੇ, ਕਦੇ ਚਾਈਨਾ, ਕਦੇ ਸਿੰਗਾਪੁਰ, ਕਦੇ ਮਲੇਸ਼ੀਆ, ਕਦੇ ਰਸ਼ੀਆ, ਕਦੇ ਕੈਨੇਡਾ, ਬਾਹਰਲੇ ਦੇਸ਼ਾਂ ਵਿੱਚ ਖੇਡਣਾ ਜਾ ਕੇ। ਇੱਥੇ ਮਿਹਨਤ ਕਰੋਗੇ ਨਾ? ਕੀ ਕੀ ਸਿੱਖ ਲਿਆ? ਬਹੁਤ ਕੁਝ ਸਿੱਖ ਲਿਆ। ਸਰਵਿਸ ਕਰਾਣੀ ਆ ਗਈ ਆ? ਕਿੰਨਾ ਚਿਰ ਹੋ ਗਿਆ ਖੇਡਦਿਆਂ ਨੂੰ? 2 ਮਹੀਨੇ ਹੋ ਗਏ, 3 ਮਹੀਨੇ ਹੋ ਗਏ?
3 ਮਹੀਨੇ ਹੋ ਗਏ। ਗਰਾਊਂਡ ਜਾ ਕੇ ਕਿੱਦਾਂ ਲੱਗਦਾ? ਵਧੀਆ ਲੱਗਦਾ। ਇਹ ਹੈ ਜੀ ਭਾਵਨਾ ਸੱਲਣ ਬੱਚੀ। ਤੁਹਾਨੂੰ ਕਿੱਦਾਂ ਲੱਗਦਾ ਜੀ?
ਬਹੁਤ ਵਧੀਆ ਲੱਗਦਾ।
ਕੀ ਕਹਿਣਾ ਚਾਹੋਗੇ ਤੁਸੀਂ ਗਰਾਊਂਡ ਬਾਰੇ, ਖੇਡ ਬਾਰੇ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਬੱਚੇ ਜਿੰਨੇ ਵੀ ਬਾਹਰ ਖੇਡਦੇ ਆ, ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਉਹ ਵੀ ਇੱਥੇ ਜਲਦੀ ਤੋਂ ਜਲਦੀ ਲੱਗਣ। ਇੱਥੇ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਦਾ, ਰਾਸ਼ਟਰੀ ਗਾਨ ਹੁੰਦਾ, ਅਸੀਂ ਪ੍ਰੈਕਟਿਸ ਕਰਦੇ ਹਾਂ। ਸਾਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਹੈ, ਜੋ ਸਾਡੇ ਓਮਕਾਰ ਸਰ ਸਾਨੂੰ ਸਿਖਾਉਂਦੇ ਹਨ।
ਅੱਛਾ, ਆਪਣਾ ਸਮਾਂ ਕੀ ਹੈ, ਕਿਹੜੇ ਵੇਲੇ ਤੁਸੀਂ ਖੇਡਦੇ ਆ?
7 ਵਜੇ ਆਪਾਂ ਆਉਂਦੇ ਹੁੰਦੇ ਤੇ 9:30 ਜਾਂਦੇ ਹਾਂ।
ਸ਼ਾਮ ਨੂੰ, ਰਾਤ ਨੂੰ। ਠੀਕ ਹੈ, ਲਾਈਟਾਂ ਦਾ ਪ੍ਰਬੰਧ ਪੂਰਾ ਹੈ?
ਹਾਂਜੀ।
ਕੋਈ ਤੁਹਾਨੂੰ, ਜਿੱਦਾਂ ਤੁਸੀਂ ਇੱਕ ਲੜਕੀ ਹੋ, ਤੁਹਾਨੂੰ ਕੋਈ ਇੱਦਾਂ ਤਾਂ ਨਹੀਂ ਪ੍ਰੋਬਲਮ ਵੀ ਕੋਈ ਪਰੇਸ਼ਾਨੀ ਆਉਂਦੀ ਆ ਖੇਡਣ ਵਿੱਚ, ਜਾਂ ਕੋਈ ਤੁਹਾਨੂੰ ਲੱਗਦਾ ਕਿ ਮੈਂ ਲੜਕੀ ਹਾਂ, ਰਾਤ ਨੂੰ ਖੇਡਣਾ ਨਹੀਂ ਆ?
ਨਹੀਂ।
ਨਹੀਂ ਲੱਗਦਾ? ਸਾਰੇ ਭੈਣਾਂ ਭਾਈਆਂ ਵਾਂਗੂ ਰਹਿੰਦੇ ਹੋ ਨਾ, ਪੂਰਾ ਡਿਸਿਪਲਨ ਆ? ਕੋਈ ਕਿਸੇ ਤਰ੍ਹਾਂ ਦੀ ਕੰਪਲੇਂਟ?
ਨਹੀਂ।
ਸਾਰਾ ਕੁਝ ਠੀਕ ਠਾਕ ਆ?
ਹਾਂਜੀ।
ਇਹ ਹੋਣਹਾਰ ਬੱਚੀ ਹੈ ਜੀ, ਬਹੁਤ ਵਧੀਆ, ਭਾਵਨਾ ਸੱਲਣ। ਇਹਦੀ ਗੇਮ ਦਿਨ ਪਰ ਦਿਨ ਵਧੀਆ ਹੋ ਰਹੀ ਆ। ਕੀ ਕੀ ਸਿੱਖ ਲਿਆ ਤੁਸੀਂ?
ਬਹੁਤ ਕੁਛ ਸਾਨੂੰ ਸਰ ਸਿਖਾਉਂਦੇ ਆ, ਕਿੱਦਾਂ ਰੈਕਟ ਫੜਨਾ ਆ, ਡਰੋਪ ਮਾਰਨਾ, ਕਿੱਦਾਂ ਸਰਵਿਸ ਪਾਣੀ, ਸਾਰਾ ਕੁਛ ਅਸੀਂ ਸਿੱਖਦੇ ਹਾਂ।
ਕਾਫੀ ਕੁਝ ਸਿੱਖ ਲਿਆ ਹੈ ਨਾ? ਹਾਂਜੀ। ਹੌਲੀ ਹੌਲੀ ਚਲੋ ਮਿਹਨਤ ਕਰੋ, ਆਏਗਾ। ਇਹ ਹੈ ਜੀ ਰਿਤਿਕਾ ਗਿੱਲ, ਠੀਕ ਹੈ ਨਾਂ ਤੁਹਾਡਾ ਮੈਂ ਲਿਆ? ਤੁਹਾਨੂੰ ਕਿੰਨੇ ਦਿਨ ਹੋ ਗਏ ਆਉਂਦਿਆਂ ਨੂੰ? ਹਲੇ 2-4 ਦਿਨ ਹੋਏ ਆ ਨਾ, ਪਿਛਲੇ ਹਫ਼ਤੇ ਤੁਸੀਂ ਜੁਆਇਨ ਕੀਤਾ ਸੀਗਾ। ਅੱਜ ਤੁਹਾਨੂੰ ਰੈਕਟ ਵੀ ਮਿਲ ਗਿਆ ਨਵਾਂ। ਕਿੱਦਾਂ ਲੱਗਦਾ ਤੁਹਾਨੂੰ ਗਰਾਊਂਡ 'ਚ ਆ ਕੇ?
ਬਹੁਤ ਵਧੀਆ।
ਕੀ ਸਿੱਖਣਾ ਚਾਹੁੰਦੇ ਤੁਸੀਂ, ਕੀ ਬਣਨਾ ਚਾਹੁੰਦੇ ਅੱਗੇ? ਕੀ ਬਣਨਾ ਚਾਹੁੰਦੇ ਆ? ਚੰਗਾ ਪਲੇਅਰ ਬਣਨਾ ਚਾਹੁੰਦੇ ਆ?
ਜੀ ਹਾਂਜੀ।
ਸਟੇਟ ਲਈ ਖੇਡਣਾ ਚਾਹੁੰਦੇ ਆ? ਜ਼ਿਲ੍ਹੇ ਲਈ ਖੇਡਣਾ ਚਾਹੁੰਦੇ ਆ? ਤੁਹਾਨੂੰ ਅੱਗੇ ਅੱਗੇ ਹੋਰੇ, ਕਿਉਂਕਿ ਹਲੇ ਬੱਚੇ ਆ ਤੁਸੀਂ, ਨਵੇਂ ਆ, ਲੱਗ ਜਾਏਗਾ ਪਤਾ ਹੌਲੀ ਹੌਲੀ। ਸੋ ਬਹੁਤ ਬਹੁਤ ਸ਼ੁਕਰਾਨਾ ਸਾਰੇ ਬੱਚਿਆਂ ਦਾ। ਕੋਈ ਤਾੜੀ ਦੇ ਨਾਲ ਸਾਰੇ ਬੱਚੇ, ਜ਼ੋਰ ਦੀ ਤਾੜੀ ਮਾਰੋ। ਸੋ ਇਹ ਜੀ ਬੀ ਆਰ ਯੁਵਕ ਸੇਵਾਵਾਂ ਸਪੋਰਟਸ ਅਕੈਡਮੀ ਪਿੰਡ ਮਹਿੰਦੀਪੁਰ ਦੇ ਹੋਣਹਾਰ ਬੱਚੇ ਆ। ਤੁਸੀਂ ਸੁਣ ਲਿਆ ਸਾਰੇ ਬੱਚਿਆਂ ਕੋਲੋਂ ਕਿ ਕਿਵੇਂ ਬੱਚੇ ਇਹ ਅਚੀਵਮੈਂਟ ਕਰ ਰਹੇ ਆ। ਅੱਗੇ ਅੱਗੇ ਇਹਨਾਂ ਨੂੰ ਮਿਹਨਤ ਕਰਵਾਈ ਜਾ ਰਹੀ ਆ। ਇਹਨਾਂ ਨੂੰ ਅੱਗੇ ਹੋਰ ਵੀ ਅਕੈਡਮੀਆਂ ਵੀ ਮਿਲਣਗੀਆਂ, ਹੋਰ ਵੀ ਕੋਚ ਮਿਲਣਗੇ, ਹੋਰ ਇਹਨਾਂ ਨੂੰ ਖੇਡਣ ਦੇ ਬੜੇ ਮੌਕੇ ਮਿਲਣਗੇ। ਸੋ ਇਹਨਾਂ ਬੱਚਿਆਂ ਲਈ ਦੁਆ ਕਰੋ ਜੀ ਸਾਰੇ ਜਿੰਨੇ ਵੀ ਸੱਜਣ ਦੇਖ ਰਹੇ ਆ, ਤਾਂ ਕਿ ਬੱਚੇ ਅੱਗੇ ਵਧਣ। ਸਾਡਾ ਮੇਨ ਟਾਰਗੇਟ ਹੈ ਬੱਚਿਆਂ ਨੂੰ ਮਾੜੀ ਸੰਗਤ ਤੋਂ ਬਚਾ ਕੇ ਖੇਡਾਂ ਵੱਲ ਲੈਣਾ। ਸਾਰੇ ਜ਼ੋਰ ਲਾ ਰਹੇ, ਸਰਕਾਰਾਂ ਵੀ ਜ਼ੋਰ ਲਾ ਰਹੀਆਂ। ਅਸੀਂ ਇਹ ਗੁਰੂ ਘਰ ਵੱਲੋਂ ਉਪਰਾਲਾ ਕਰ ਰਹੇ ਹਾਂ, ਪ੍ਰਬੰਧਕ ਕਮੇਟੀ ਇਹ ਉਪਰਾਲਾ ਕਰ ਰਹੀ ਹੈ, ਬੱਚਿਆਂ ਨੂੰ ਰਿਫਰੈਸ਼ਮੈਂਟ ਵੀ ਦਿੱਤੀ ਜਾ ਰਹੀ ਆ। ਇੱਕ ਹੋਰ ਗੱਲ ਦੱਸ ਦਈਏ ਕਿ NSS, national service scheme ਅਧੀਨ ਇਹ ਅਕੈਡਮੀ ਜਿਹੜੀ ਰਜਿਸਟਰਡ ਹੋ ਚੁੱਕੀ ਆ। ਇਹਦੇ ਵਿੱਚ 16 ਬੱਚੇ ਜਿਹੜੇ ਉਹ ਹਰ ਰੋਜ਼ ਪ੍ਰੈਕਟਿਸ ਕਰਦੇ ਆ। ਕੌਮੀ ਸੇਵਾ ਯੋਜਨਾ NSS ਵੱਲੋਂ ਬੱਚਿਆਂ ਨੂੰ ਬਹੁਤ ਵਧੀਆ ਇੱਕ ਓਪਰਚੁਨਿਟੀ ਦਿੱਤੀ ਜਾਂਦੀ ਹੈ ਇਹਨਾਂ ਨੂੰ। ਸਮੇਂ-ਸਮੇਂ ਤੇ ਸੈਮੀਨਾਰ, ਰੈਲੀਆਂ, ਪਿੰਡ ਦੀ ਸਫਾਈ, ਹੋਰ ਸੇਵਾ ਦੇ ਕੰਮ ਜਿਹੜੇ ਉਹ ਕਰਵਾਏ ਜਾਂਦੇ ਆ। ਉਹਨਾਂ ਵੱਲੋਂ ਕੁਝ ਫੰਡਸ ਵੀ ਆਉਂਦੇ ਆ ਜਿਹੜੇ ਬੱਚਿਆਂ ਦੇ ਲਈ ਉਹ ਵਰਤੇ ਜਾਂਦੇ ਆ। ਸੋ ਬਹੁਤ ਬਹੁਤ ਸ਼ੁਕਰਾਨਾ ਜੀ। ਸਾਰੇ ਜਿਹੜੇ ਦੇਖ ਰਹੇ ਆ, ਜ਼ਰੂਰ ਆਪਣੇ ਆਪਣੇ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰੋ ਤਾਂ ਕਿ ਇੱਕ ਚੰਗਾ ਨਰੋਆ ਪੰਜਾਬ ਸਮਾਜ ਸਿਰਜ ਸਕੀਏ। ਬਹੁਤ ਬਹੁਤ ਸ਼ੁਕਰਾਨਾ। Thank you very much ਜੀ।